C M ਸਾਹਿਬ ਨਾਲ ਮੁਲਾਕਾਤ ਹੋਈ ਹੈਗੀ ਹੈ ਔਰ ਇਹ ਸਾਰਾ ਹੀ ਜੋ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਕਿਰਪਾ ਦੇ ਨਾਲ ਮੈਨੂੰ ਟਿਕਟ ਵੀ ਮਿਲੀ ਔਰ ਉਹਨਾਂ ਦੇ ਬਦੌਲਤ ਮੈਂ ਜਿੱਤ ਕੇ ਅੱਜ ਆਇਆ ਹਾਂ ਔਰ ਅੱਜ ਓਥ ਸੈਰੇਮਨੀ ਹੈ, ਸੋ ਸੀਐਮ ਸਾਹਿਬ ਵੀ ਪਹੁੰਚ ਗਏ ਨੇ ਔਰ ਮੈਂ ਅੱਜ ਓਥ ਲੈ ਰਿਹਾ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੁਣਿਆ ਕਿ ਮੰਤਰੀ ਮੰਡਲ 'ਚ ਵੀ ਅਹ, ਹਿੱਸਾ ਸ਼ਾਇਦ ਜਗ੍ਹਾ ਜਿਹੜੀ ਮਿਲ ਸਕਦੀ ਹੈ।
ਇਹ ਸਾਰਾ ਸੀਐਮ ਸਾਹਿਬ ਦਾ ਪ੍ਰੈਰੋਗੇਟਿਵ ਹੈਗਾ ਔਰ ਇਸ ਬਾਰੇ ਉਹ ਜ਼ਿਆਦਾ ਸ- ਤੁਹਾਨੂੰ ਦੱਸ ਸਕਦੇ ਨੇ।
ਕਿਹੜੇ ਜਨਤਾ ਦੇ ਕਿਹੜੇ ਵੱਡੇ ਮੁੱਦੇ ਜਿਹੜੇ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਜਿਹੜੇ ਜਿਹਨਾਂ ਲੋਕਾਂ ਦਾ ਤੁਹਾਡੇ ਤੇ ਵਿਸ਼ਵਾਸ ਜਤਾਇਆ, ਸਾਨੂੰ ਵੋਟਾਂ ਪਾਈਆਂ?
ਦੇਖੋ, ਆਪਣੇ ਹਲਕੇ 'ਚ ਮੈਂ ਸਭ ਤੋਂ ਪਹਿਲੇ ਜੋ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ, ਚਾਹੇ ਸੀਵਰੇਜ ਹੈ, ਵਾਟਰ ਸਪਲਾਈ, ਸਟਰੀਟ ਲਾਈਟ, ਹੋਰ ਜੋ ਸਰਕਾਰੀ ਉਹਨਾਂ ਦੀਆਂ ਲੋੜਾਂ ਹਨ, ਪੂਰੀਆਂ ਕਰਾਂਗੇ। ਔਰ ਮਾਨ ਸਾਹਿਬ ਪਹਿਲੇ ਹੀ ਪੰਜਾਬ ਦੀ ਜਨਤਾ ਨੂੰ ਬਹੁਤ ਜ਼ਿਆਦਾ ਸਹੂਲਤਾਂ ਦੇ ਰਹੇ ਹਨ। ਅੱਜ ਜੋ ਇਹ ਰਿਜ਼ਲਟ ਆਇਆ ਹੈ, ਇਸ ਗੱਲ ਦਾ ਸਬੂਤ ਹੈ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਨਤਾ ਦੀ ਭਲਾਈ ਲਈ ਬਹੁਤ ਕੰਮ ਕਰ ਰਹੇ ਹਨ ਔਰ ਜਨਤਾ ਨੇ ਅੱਜ ਉਹਨਾਂ ਦੇ ਕੰਮਾਂ ਨੂੰ ਮੋਹਰ ਲਗਾਈ ਹੈ, ਬਹੁਤ ਭਾਰੀ ਬਹੁਮਤ ਨਾਲ ਜਿਤਾਇਆ ਹੈ। ਸੋ ਇਹ ਇਸ ਗੱਲ ਦਾ ਸਬੂਤ ਹੈ ਕਿ ਜੋ ਆਪੋਜੀਸ਼ਨ ਗੱਲਾਂ ਕਰਦੀ ਸੀ, ਅੱਜ ਸਾਰਿਆਂ ਦਾ ਮੂੰਹ ਬੰਦ ਹੋ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਆਮ ਆਦਮੀ ਪਾਰਟੀ ਦਾ ਹੀ ਜੋ ਹੈ, ਚਾਹੇ ਕਾਰਪੋਰੇਸ਼ਨ ਹੈ, ਚਾਹੇ ਪੰਚਾਇਤਾਂ ਹਨ, ਉਹਨਾਂ ਦੀ ਜਿੱਤ ਹੋਏਗੀ।
ਇੱਕ ਚੀਜ਼ ਅ, ਸਭ ਤੋਂ ਵੱਡੀ ਚੋਣਾਂ ਦੇ ਵਿੱਚ ਰਹੀ ਕਿ ਅ, ਸੱਟੇ ਨੂੰ ਲੈ ਕੇ ਅ, ਤੁਹਾਡੇ ਵਾਲਾ ਖੇਤਰ ਪੂਰੇ ਪੰਜਾਬ ਚ ਐਂ ਜਾਣਿਆ ਜਾਣ ਲੱਗਿਆ ਕਿ ਆਖਿਰਕਾਰ ਸ਼ਾਇਦ ਉਹੀ ਚੱਲਦਾ ਇਹ ਚੀਜ਼।
ਸਾਡੇ ਇਲਾਕੇ 'ਚ ਕੋਈ ਵੀ ਅਗਰ ਕੋਈ ਬੁਰਾਈ ਹੈਗੀ ਹੈ, ਕੋਈ ਵੀ ਮਾੜੀ ਗੱਲ ਹੈਗੀ ਹੈ, ਸਭ ਦਾ ਇਲਾਜ ਕੀਤਾ ਜਾਵੇਗਾ ਔਰ ਸਰਕਾਰ ਕਿਸੇ ਤਰ੍ਹਾਂ ਦਾ ਵੀ ਮਾੜੇ ਕੰਮਾਂ ਨੂੰ ਬਰਦਾਸ਼ਤ ਨਹੀਂ ਕਰੇਗੀ, ਚਾਹੇ ਕੋਈ ਨਸ਼ਾ ਹੈ, ਚਾਹੇ ਕੋਈ ਕ੍ਰਾਈਮ ਹੈ, ਉਹਦੇ ਉੱਪਰ ਠੱਲ੍ਹ ਪਾਈ ਜਾਏਗੀ। ਧੰਨਵਾਦ। ਸਭ ਤੋਂ ਪਹਿਲਾਂ ਮੈਂ
ਪੰਜਾਬੀ ਜੀ, ਪੰਜਾਬੀ, ਪੰਜਾਬੀ ਕਰੋ, ਪੰਜਾਬੀ ਪਹਿਲਾਂ ਕਰੋ ਜੀ। ਹਿੰਦੀ ਪੰਜਾਬੀ ਮਿਕਸ ਕਰ ਲੈਣਾ। ਕੀ ਹੈ, ਆਪਣੀ ਮਰਜ਼ੀ ਨਾਲ ਬੋਲ ਦੋ, ਕੋਈ ਨਹੀਂ, ਜੋ ਠੀਕ ਲੱਗੇ ਜੀ, ਪੰਜਾਬੀ ਬੋਲੋ ਤੁਸੀਂ ਕੋਈ।
ਸਭ ਤੋਂ ਪਹਿਲੇ ਮੈਂ ਜਲੰਧਰ ਵੈਸਟ ਦੀ ਜਨਤਾ ਦਾ ਬਹੁਤ-ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਪ੍ਰਤੀ ਆਪਣਾ ਵਿਸ਼ਵਾਸ ਜਤਾਇਆ ਹੈ। ਉਸ ਦੇ ਨਾਲ ਨਾਲ ਮੈਂ ਆਪਣੀ ਹਾਈ ਕਮਾਂਡ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ, ਉਹਦੇ ਨਾਲ ਪੰਜਾਬ ਦੇ ਹਰਮਨ ਪਿਆਰੇ ਨੇਤਾ ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਔਰ ਡਾਕਟਰ ਸੰਦੀਪ ਪਾਠਕ ਜੀ ਦਾ, ਜਨਰਲ ਸੈਕਟਰੀ ਆਲ ਇੰਡੀਆ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ। ਉਸ ਦੇ ਬਾਅਦ ਸਾਰੀ ਟੀਮ ਨੇ, ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ ਔਰ ਚੇਅਰਮੈਨ ਸਾਹਿਬਾਨ, ਸਾਰੇ ਵਲੰਟੀਅਰ ਸਾਹਿਬਾਨ ਨੇ jointly as a team work ਕੀਤਾ ਔਰ ਉਸ ਦੇ ਸਦਕਾ ਅੱਜ ਇਤਨਾ ਅੱਛਾ ਰਿਜ਼ਲਟ ਜੋ ਆਇਆ ਹੈ। ਇਹ ਮੈਨੂੰ ਲੱਗਦਾ ਹੈ ਕਿ ਜਲੰਧਰ ਵੈਸਟ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਇਆ ਹੋਣਾ ਹੈ ਕਿ ਕੋਈ ਉਮੀਦਵਾਰ ਇੰਨੇ ਭਾਰੀ ਬਹੁਮਤ ਨਾਲ ਜਿੱਤਿਆ ਹੋਏਗਾ ਔਰ ਲੱਗਦਾ ਕਿ ਅੱਗੋਂ ਵੀ ਕੋਈ ਇੰਨੀਆਂ ਵੋਟਾਂ ਦੇ ਨਾਲ ਨਹੀਂ ਜਿੱਤੇਗਾ।
आपकी प्रायोरिटीज क्या रहेंगी?
ਲੋਕਾਂ ਨੇ ਤੁਹਾਨੂੰ ਭਾਰੀ ਬਹੁਮਤ ਨਾਲ ਜਿਤਾਇਆ।
ਡੂਰਿੰਗ ਇਲੈਕਸ਼ਨ ਦੇਖਣ ਚ ਆਇਆ ਕਿ ਉੱਥੇ ਲੋਕਾਂ ਦੀਆਂ ਜੋ ਮੁੱਢਲੀ ਸਹੂਲਤਾਂ ਨੇ, ਚਾਹੇ ਸੀਵਰੇਜ ਪ੍ਰੋਬਲਮ ਹੈ, ਵਾਟਰ ਸਪਲਾਈ, ਸਟਰੀਟ ਲਾਈਟ ਔਰ ਦੂਸਰੀਆਂ ਜੋ ਸਮੱਸਿਆ ਹਨ, ਉਹ ਪਹਿਲ ਦੇ ਆਧਾਰ ਤੇ, ਕਿਉਂਕਿ ਆਮ ਕਿਉਂਕਿ ਹਰ ਇਨਸਾਨ ਨੂੰ ਸਭ ਤੋਂ ਪਹਿਲੇ ਮੁੱਢਲੀਆਂ ਲੋੜਾਂ ਪੂਰੀਆਂ ਹੋਣੀਆਂ ਚਾਹੀਦੀਆਂ ਹਨ, ਫੈਸਿਲਿਟੀਜ਼। ਇਸ ਕਰਕੇ ਜੋ ਹੈ ਸਭ ਤੋਂ ਪਹਿਲੇ ਇਹਨਾਂ ਵੱਲ ਧਿਆਨ ਦਿੱਤਾ ਜਾਵੇਗਾ ਔਰ ਮੇਰੀ ਪ੍ਰਾਇੋਰਟੀ ਵੀ ਇਹੀ ਹੋਏਗੀ ਕਿ ਅਸੀਂ ਸਾਰੀ ਜਨਤਾ ਨੂੰ ਜੋ ਹੈ।
ਅੱਛਾ ਭਗਤ ਜੀ, ਇਲੈਕਸ਼ਨ ਵੇਲੇ ਇਹ ਗੱਲਾਂ ਕੀਤੀਆਂ ਗਈਆਂ ਸੀਗੀਆਂ ਕਿ ਮੰਤਰੀ ਹਫਤੇ 'ਚ ਤਿੰਨ ਦਿਨ ਉੱਥੇ ਹੀ ਰਹਿਣਗੇ, ਜਲੰਧਰ 'ਚ ਜਿਹੜੀਆਂ ਪ੍ਰੋਬਲਮਸ ਉਹ ਪੂਰੀਆਂ ਕਰਨਗੇ, ਉਹ ਰਹੇਗਾ ਜੀ?
ਭਗਤ ਜੀ, ਭਗਤ ਜੀ, ਕਿਆਸ ਰਾਈਆਂ ਨੇ ਕਿ ਤੁਹਾਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ, ਕੈਬਨਿਟ ਮੰਤਰੀ ਬਣਾਇਆ ਜਾ ਰਿਹਾ ਹੈ।
ਦੇਖੋ ਜੀ, ਇਹ ਜੋ ਹੈ ਪਾਰਟੀ ਦਾ ਆਪਣਾ ਡਿਸੀਜਨ ਹੋਏਗਾ। ਮੈਂ ਐਜ਼ ਏ ਵਰਕਰ ਕੰਮ ਪਹਿਲੇ ਵੀ ਕੀਤਾ ਹੈ ਔਰ ਇਲੈਕਸ਼ਨ ਲੜਿਆ ਹੈ ਔਰ ਉਹਦੇ ਬਾਅਦ ਅੱਗੋਂ ਹੀ ਅੱਜ ਦੀ ਡੇਟ 'ਚ ਮੈਂ ਆਮ ਆਦਮੀ ਪਾਰਟੀ ਦਾ ਇੱਕ ਡਿਵੋਟੀ ਕਾਰਜਕਰਤਾ ਹਾਂ ਔਰ ਲਗਾਤਾਰ ਇਹ ਕੰਮ ਕਰਦਾ ਰਵਾਂਗਾ ਔਰ ਪਾਰਟੀ ਜੋ ਮੈਨੂੰ ਜ਼ਿੰਮੇਵਾਰੀ ਦੇਗੀ, ਮੈਂ ਬਖੂਬੀ ਨਿਭਾਵਾਂਗਾ।
ਪ੍ਰਾਇੋਰਟੀਜ਼ ਕੀ ਰਹਿਣਗੀਆਂ ਤੁਹਾਡੀਆਂ ਹੁਣ? ਆਫੀਸ਼ੀਅਲ ਤੌਰ ਤੇ ਸਹੁੰ ਚੱਕ ਲਈਏ, ਕੀ ਰਹਿਣਗੀਆਂ ਪ੍ਰਾਇੋਰਟੀ?
ਮੈਂ ਪਹਿਲੇ ਹੀ ਕਹਿ ਚੁੱਕਿਆ ਹੈਗਾ ਕਿ ਜੋ ਮੁੱਢਲੀਆਂ ਲੋੜਾਂ ਹੈਗੀਆਂ ਨੇ ਜਨਤਾ ਦੀਆਂ, ਜਿਨ੍ਹਾਂ ਕਰਕੇ ਲੋਕਾਂ ਨੇ ਆਪਣੀਆਂ ਲੋੜਾਂ ਵਾਸਤੇ ਵੋਟ ਪਾਇਆ ਹੈ ਕਿ ਸਾਨੂੰ ਜੋ ਤਕਲੀਫਾਂ ਹਨ ਉਹ ਦੂਰ ਹੋਣਗੀਆਂ, ਮੈਂ ਸਭ ਤੋਂ ਪਹਿਲੇ ਉਹ ਦੂਰ ਕਰਾਂਗਾ। ਨਹੀਂ, ਮੈਨੂੰ ਤਾਂ ਕੋਈ ਸੁਨੇਹਾ ਨਹੀਂ ਆਇਆ ਹੈਗਾ, ਨਾਲੇ ਮੇਰੇ ਨੂੰ ਥੋੜਾ ਸੁਨੇਹਾ ਭੇਜਣਗੇ ਗਵਰਨਰ ਸਾਹਿਬ ਇਹ ਤੇ- ਹਾਂ।
CM ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਨਹੀਂ, CM ਸਾਹਿਬ ਨਾਲ ਦੇਖੋ, ਅੱਜ ਮੈਨੂੰ ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ CM ਸਾਹਿਬ ਦਾ, ਆਨਰੇਬਲ CM ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਆਪਣੇ ਨਾਲ ਲੈ ਕੇ ਆਏ ਹਨ ਔਰ ਅੱਜ ਓਥ ਚੁਕਾਈ ਹੈ ਐਜ਼ ਏ ਐਮਐਲਏ। ਸੋ ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਦੇ ਨਾਲ ਨਾਲ ਮੈਂ ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਧੰਨਵਾਦੀ, ਜਿਨ੍ਹਾਂ ਨੇ ਇਲੈਕਸ਼ਨ ਦੇ ਵਿੱਚ ਸਾਰਾ ਪਰਿਵਾਰ ਨੇ ਦਿਨ ਰਾਤ ਮਿਹਨਤ ਕੀਤੀ ਹੈ। First time in the history of Punjab state ਕੋਈ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਲੈ ਕੇ ਆਪਣੀ ਪਾਰਟੀ ਦੇ ਉਮੀਦਵਾਰ ਪ੍ਰਤੀ ਕੰਮ ਕੀਤਾ ਹੋਏ। This is the first time, so I am thankful to the family also.
ਭਾਜੀ, ਕੈਮਰਾ ਪਿੱਛੇ, ਕੈਮਰਾ ਪਿੱਛੇ ਯਾਰ। ਸਰ, ਕੈਮਰਾ ਫੇਸ ਕਰਿਓ ਜੀ ਇੱਧਰ।
ਪੁਰਾਣੇ ਲੀਡਰ ਜਮ੍ਹਾਂ ਕਰਵਾ ਗਏ ਨੇ ਜੀ? ਪੁਰਾਣੇ ਜਮ੍ਹਾਂ ਕਰਵਾ ਗਏ ਨੇ ਕਿੱਟ? ਪੁਰਾਣੇ ਜਮ੍ਹਾਂ ਕਰਵਾ ਗਏ ਨੇ। ਪਹਿਲਾਂ ਜਲੰਧਰ ਵੈਸਟ ਦੀ ਕਿੱਟ ਜਮ੍ਹਾਂ ਹੋ ਗਈ, ਸਾਹਿਬ ਕਨਫਰਮ ਕਰ ਦਿੱਤਾ।
ਬਾਹਰ ਹੋ ਜਾ। ਸਿੱਧੀਆਂ ਤਸਵੀਰਾਂ ਜਿਹੜੀਆਂ ਪਹੁੰਚਾ ਰਹੇ ਹਾਂ।